ਅਮਰਨਾਥ ਯਾਤਰਾ ਤੋਂ ਬਾਅਦ ਹੁਣ ਵਾਰੀ ਹੈ ਮਣੀ ਮਹੇਸ਼ ਯਾਤਰਾ ਦੀ, ਜੋ ਕਿ 16 ਅਗਸਤ ਤੋਂ ਸ਼ੁਰੂ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਲੋਕ ਦੇਸ਼ਾਂ ਦੇ ਵੱਖੋ ਵੱਖਰੇ ਸੂਬਿਆਂ ਦੇ ਵਿੱਚੋਂ ਮਣੀ ਮਹੇਸ਼ ਦੀ ਯਾਤਰਾ ਕਰਨ ਦੇ ਲਈ ਸ਼ਿਵਕੁੰਡ ਵਿਖੇ ਸਿਮਰਨ ਕਰਨ ਦੇ ਲਈ ਪਹੁੰਚਦੇ ਹਨ।
ਮਹਾਸ਼ਿਵ ਸ਼ਕਤੀ ਮਨੀ ਮਹੇਸ਼ ਦੇ ਵਾਸਤੇ ਪਿਛਲੇ 26 ਸਾਲਾਂ ਤੋਂ ਪ੍ਰਯਤਨ ਕੀਤਾ ਜਾ ਰਿਹਾ। ਹਰ ਸਾਲ ਇਹ ਉੱਥੇ ਲੰਗਰ ਪਹੁੰਚਾਉਣ ਦੀ ਵਿਵਸਥਾ ਨਹੀਂ ਕਰਦੇ, ਆਪ ਉੱਥੇ ਠਹਿਰ ਕੇ ਜਿੰਨੀ ਦੇਰ ਇਹ ਯਾਤਰਾ ਚੱਲਦੀ ਰਹਿੰਦੀ ਹੈ, ਉਹਦੀ ਸੇਵਾ ਕਰਦੇ ਨੇ। ਇਹਦੇ ਲਈ ਮੈਂ ਪਰਮ ਪਿਤਾ ਪਰਮਾਤਮਾ ਅੱਗੇ ਪ੍ਰਾਰਥਨਾ ਕਰਾਂਗਾ ਕਿ ਇਹਨੂੰ ਵੱਧ ਚੜ੍ਹ ਕੇ ਸ਼ਕਤੀ ਦੇਣ ਤਾਂ ਕਿ ਆਉਣ ਵਾਲੇ ਸਮੇਂ 'ਤੇ ਵੀ ਇਹ ਮਾਨਵਤਾ ਦੀ ਸੇਵਾ ਕਰਦੇ ਰਹਿਣ। ਸੱਚਾ ਮਾਨਵ ਉਹੀ ਹੈ ਜਿਹੜਾ ਮਾਨਵਤਾ ਦੀ ਸੇਵਾ ਕਰਦਾ ਹੈ, ਜਿਹਨੂੰ ਦੂਜੇ ਦਾ ਦੁੱਖ ਦਰਦ ਮਹਿਸੂਸ ਹੁੰਦਾ, ਉਹ ਸੱਚਾ ਪਰਮਾਤਮਾ ਹੈ। ਆਪਣੇ ਦਿਲ ਤੋਂ ਮੈਂ ਜਿੰਨੇ ਵੀ ਇਹ ਸੰਗਤ ਆਈ ਹੈ, ਉਹਨਾਂ ਦਾ ਧੰਨਵਾਦ ਕਰਦਾ ਸਾਡੇ ਅੱਜ ਦੇ ਮੁੱਖ ਅਤਿਥੀ ਆਸ਼ੀਸ਼ ਜੀ, ਆਸ਼ੀਸ਼ ਵਿਜ ਜੀ, ਪੰਨਾ ਲਾਲ ਭਾਟੀਆ ਜੀ, ਧਰਮਪਾਲ ਪੱਪੂ ਜੀ, ਜਿਹੜੇ ਸਾਡੇ ਸਮਿਤੀ ਦੇ ਪ੍ਰਧਾਨ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਨਿੱਘਾ ਸਵਾਗਤ। ਪਰਮਪਿਤਾ ਪਰਮਾਤਮਾ ਅੱਗੇ ਰਲ ਕੇ ਸਭ ਇਹ ਪ੍ਰਾਰਥਨਾ ਕਰੀਏ ਕਿ ਇਸੇ ਤਰ੍ਹਾਂ ਮਾਨਵਤਾ ਦੀ ਸੇਵਾ ਲਈ ਅਸੀਂ ਕੰਮ ਕਰਦੇ ਰਹੀਏ। ਜੈ ਬੋਲੇ ਸ਼ੰਕਰ।
ਪਵਿੱਤਰ ਦਿਹਾੜਾ ਵਾ ਕਿ ਅੱਜ ਭਗਵਾਨ ਭੋਲੇ ਸ਼ੰਕਰ ਜੀ ਦੀ ਮਨੀਮਹੇਸ਼ ਦੀ ਯਾਤਰਾ ਵਾਸਤੇ ਦੋ ਟਰੱਕ ਰਵਾਨਾ ਹੋਣ ਜਾ ਰਹੇ ਨੇ। ਮੈਂ ਸਭ ਤੋਂ ਪਹਿਲਾਂ ਆਪਣਾ ਮਨੀਮਹੇਸ਼ ਸੇਵਾ ਸਮਿਤੀ ਦੀਨਾਨਗਰ ਦੇ ਜਿੰਨੇ ਵੀ ਮੈਂਬਰ ਇੱਥੇ ਹੈਗੇ ਨੇ ਕਲੱਬ ਦੇ ਸਾਰੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹਨਾਂ ਦੀ ਬਦੌਲਤ ਅੱਜ ਸਾਨੂੰ ਵੀ ਭਗਵਾਨ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਇਹਨਾਂ ਦੀ ਬਦੌਲਤ ਹੀ ਅਸੀਂ ਵੀ ਅੱਜ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਔਰ ਮੈਂ ਇਹਨਾਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਕਿਉਂਕਿ ਇਹ ਪਿਛਲੇ ਲਗਾਤਾਰ 20 ਸਾਲਾਂ ਤੋਂ ਇਹ ਕਾਰਜ ਕਰਦੇ ਆ ਰਹੇ ਹੈ। ਪ੍ਰਭੂ ਦਾ ਹਮੇਸ਼ਾ ਹੀ ਸਿਮਰਨ ਕਰਦੇ ਨੇ ਔਰ ਉੱਥੇ ਜਾ ਕੇ ਇੱਕ ਮਹੀਨਾ ਪੂਰਾ ਮਨੀਮਹੇਸ਼ ਲੰਗਰ ਲਗਾਉਂਦੇ ਨੇ ਔਰ ਭਗਤਾਂ ਦੀ ਸੇਵਾ ਕਰਦੇ ਨੇ ਔਰ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਮੈਂ ਭਗਵਾਨ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ, ਭਗਵਾਨ ਇਹਨਾਂ ਨੂੰ ਇਸੇ ਤਰ੍ਹਾਂ ਹੀ ਕਰਮਠ ਤੇ ਜੁਝਾਰੂ ਬਣਾਉਂਦਾ ਰਹੇ ਤਾਂ ਕਿ ਇਹ ਹਰ ਸਾਲ ਆਪਣਾ ਜਿਹੜਾ ਸ਼ਿਵਰ ਆ ਉੱਥੇ ਲਗਾਉਂਦੇ ਰਹਿਣ ਤੇ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣ, ਲੋਕਾਂ ਦੀ ਸੇਵਾ ਕਰਦੇ ਰਹਿਣ। ਇੱਕ ਵਾਰੀ ਫੇਰ ਮੈਂ ਇਸ ਸਾਰੀ ਕਲੱਬ ਦਾ, ਇੱਥੋਂ ਦੇ ਸਾਰੇ ਮੈਂਬਰਾਂ ਦਾ, ਸਾਡੇ ਕੌਂਸਲਰ ਸਾਹਿਬ ਪੱਪੂ ਜੀ ਨੇ, ਆਪਣਾ ਸਰਾਫਾ ਬਾਜ਼ਾਰ ਧਰਮਪਾਲ ਪੱਪੂ ਜੀ, ਅਸ਼ੋਕ ਜੀ ਵਰਮਾ ਜੀ ਹੈ, ਸਾਡੇ ਜਿੰਨੀ ਕੌਂਸਲਰ ਨੇ ਔਰ ਜਿੰਨੇ ਵੀ ਕਲੱਬ ਦੇ ਆਪਣਾ ਸਾਡੇ ਪ੍ਰੈਸ ਵਾਲੇ ਮੇਰੇ ਵੀਰ, ਸਾਡੇ ਸਾਰੇ ਆਪਣਾ ਧੀਮਾਨ ਸਾਹਿਬ ਔਰ ਜਿੰਨੀ ਵੀ ਸਾਰੀ ਇੱਥੋਂ ਦੀ ਟੀਮ ਹੈਗੀ ਹੈ, ਮੈਂ ਉਹਨਾਂ ਦਾ ਤਹਿ ਦਿਲ ਤੋਂ ਇੱਕ ਵਾਰੀ ਫੇਰ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਭਗਵਾਨ ਦੀ ਸੇਵਾ ਕਰਨ ਦਾ, ਇੱਥੇ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ। ਜੈ ਭੋਲੇਨਾਥ।